ਨਾਲੇ ਆਪਾਂ ਰੱਬ ਨੂੰ ਕਿੰਤੂ ਪਰੰਤੂ ਕਰਨ ਵਾਲੇ ਕੌਣ ਹੁੰਨੇ ਆ? ਜੀ ਉਹਦੇ ਸਮਝਾਉਣ ਦਾ ਨਾ ਤਰੀਕਾ ਅਲੱਗ ਹੀ ਹੁੰਦਾ ਤੇ ਉਹਦਾ ਸਮਝਾਇਆ ਬੰਦਾ ਨਾ ਸਾਰੀ ਉਮਰ ਨਹੀਂ ਭੁੱਲਦਾ।
ਸਹੀ ਕਿਹਾ ਸ਼ੈਲੀ ਤੂੰ, ਬੰਦੇ ਨੂੰ ਨਾ ਠੋਕਰਾਂ ਖਾ ਕੇ ਹੀ ਅਕਲ ਆਉਂਦੀ ਆ। ਪਤਾ ਗੱਲ ਕੀ ਹੈ, ਇਹ ਸਭ ਮੇਰੀਆਂ ਗਲਤੀਆਂ ਦਾ ਹੀ ਨਤੀਜਾ ਹੈ। ਤੂੰ ਤਾਂ ਮੈਨੂੰ ਰੋਕਦੀ ਸੀ ਨਾ ਬਾਰ-ਬਾਰ, ਪਰ ਮੈਂ ਤੇਰੇ ਰੋਕੇ ਜਮੀ ਨਹੀਂ ਰੁਕਿਆ।
ਤੈਨੂੰ ਵੀ ਪਤਾ ਹੀ ਆ, ਰਿਸ਼ਤੇਦਾਰ ਤਾਂ ਸਿਰਫ ਨਾਮ ਦੇ ਹੀ ਨੇ। ਬੁਰੇ ਵਕਤ ਦੇ ਵਿੱਚ ਕੋਈ ਰਿਸ਼ਤੇਦਾਰ ਨਾਲ ਨਹੀਂ ਖੜਦਾ।
ਮੈਂ ਸਮਝਦੀ ਹਾਂ, ਰਿਸ਼ਤਿਆਂ ਦਾ ਨਾ ਹੋਣਾ ਓਨੀ ਤਕਲੀਫ ਨਹੀਂ ਦਿੰਦਾ ਜਿੰਨਾ ਰਿਸ਼ਤਿਆਂ 'ਚ ਅਹਿਸਾਸ ਦਾ ਖਤਮ ਹੋਣਾ ਤਕਲੀਫ ਦਿੰਦਾ।
ਜੀ ਜੀ ਆ ਪੱਟੀ ਕਿਉਂ ਉਤਾਰ ਰਹੇ ਹੋ? ਅਹ ਸੱਟ ਤਾਂ ਠੀਕ ਹੋ ਲੈਣ ਦਿਓ।
ਉਹ ਤੂੰ ਛੱਡ ਦੇ ਯਾਰ, ਸੱਟ ਠੀਕ ਹੋਵੇ ਨਾ ਹੋਵੇ, ਮੈਂ ਹੁਣ ਡੈਡੀ ਹੁਣਾਂ ਤੇ ਹੋਰ ਬੋਝ ਨਹੀਂ ਬਣ ਸਕਦਾ।
ਜੀ ਐ ਨਾ ਪਲੀਜ਼ ਪਲੀਜ਼, ਮੈਨੂੰ ਤੁਹਾਡੀ ਨਾ ਫਿਕਰ ਆ।
ਓ ਯਾਰ ਕਾਹਦੀ ਫਿਕਰ ਹੈ ਤੈਨੂੰ ਮੇਰੀ? ਫਿਕਰ ਤਾਂ ਸਗੋਂ ਮੈਂ ਪਾਤੀ ਹੈ ਤੇਰੇ ਮੰਮੀ ਡੈਡੀ ਨੂੰ, ਹੁਣ ਕਿੱਥੋਂ ਮੇਰਾ ਵੀ ਨਾਲ ਖਰਚਾ ਚੱਕਣਗੇ।
ਵੀਰੇ, ਵੀਰੇ, ਵੀਰੇ!
ਰਮਨ, ਰਮਨ, ਕੀ ਹੋ ਗਿਆ? ਰਮਨ, ਹਾਏ ਨੀ ਰਮਨ, ਮੇਰੇ ਤੈਨੇ ਹੋਲ ਪਾਤਾ, ਕਿਉਂ ਚੀਕਾਂ ਮਾਰੀ ਜਾਂਦੀ ਆਂ? ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਪੁੱਤ ਤੈਨੂੰ? ਕੀ ਹੋ ਗਿਆ?
ਮੰਮੀ ਵੀਰਾ, ਮੰਮੀ ਵੀਰਾ।
ਮੈਨੂੰ ਲੱਗਦਾ ਧੀਏ ਤੈਨੇ ਕੋਈ ਬੁਰਾ ਸੁਪਨਾ ਦੇਖ ਲਿਆ। ਸ਼ਾਂਤ ਹੋ ਪੁੱਤ, ਸ਼ਾਂਤ।
ਤੋਬਾ ਤੋਬਾ, ਹੋ ਗਏ ਡਰਾਮੇ ਸ਼ੁਰੂ।
ਮੰਮੀ, ਮੈਂ ਸੁਪਨੇ 'ਚ ਦੇਖਿਆ ਕਿ ਮੈਂ ਤੇ ਵੀਰਾ ਕਿਤੇ ਜਾ ਰਹੇ ਹਾਂ ਤੇ ਅਸੀਂ ਦੋਨਾਂ ਨੇ ਇੱਕ ਦੂਜੇ ਦਾ ਹੱਥ ਫੜਿਆ ਹੋਇਆ ਹੈ। ਪਰ ਪਤਾ ਨਹੀਂ ਮੰਮੀ ਇੱਕਦਮ ਕੀ ਹੋਇਆ, ਮੇਰਾ ਵੀਰੇ ਤੋਂ ਹੱਥ ਛੁੱਟ ਗਿਆ ਤੇ ਵੀਰਾ ਥੱਲੇ ਡਿੱਗ ਪਿਆ।
ਧੀਏ, ਇਹ ਤਾਂ ਬੁਰਾ ਸੁਪਨਾ ਸੀ ਪੁੱਤ, ਇਹੋ ਜਿਹਾ ਕੁਛ ਨਹੀਂ ਹੋਇਆ ਹੈਗਾ, ਤੂੰ ਨਾ ਟੈਨਸ਼ਨ ਲੈ। ਬਲਜੀਤ, ਜਾਂ ਪਾਣੀ ਲਿਆ ਕੇ ਦੇ।
ਹਾਂਜੀ ਮੰਮੀ ਜੀ, ਲੈ ਕੇ ਆਈ।
ਨਹੀਂ ਭਾਬੀ, ਰਹਿਣ ਦੇ, ਮੈਂ ਨਹੀਂ ਪੀਣਾ ਪਾਣੀ। ਮੰਮੀ, ਮੈਂ ਹੁਣ ਠੀਕ ਹਾਂ। ਮੈਂ ਨਾ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਇਹ ਜਿਹੜਾ ਸੁਪਨਾ ਸੀ ਨਾ, ਇਹ ਸੱਚ ਨਾ ਹੋਵੇ। ਜੇ ਮੰਮੀ ਇਹ ਸੁਪਨਾ ਸੱਚ ਹੋ ਗਿਆ ਫੇਰ? ਤੇ ਮੰਮੀ ਜੇ ਵੀਰਾ ਸੱਚੀਓ ਕਿਸੇ ਮੁਸੀਬਤ 'ਚ ਹੋਇਆ? ਕਹਿੰਦੇ ਨੇ ਨਾ ਮੰਮੀ ਕਿ ਸਗੇ ਭੈਣ ਭਰਾਵਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਜਾਂਦਾ ਜੇ ਉਹ ਕਿਸੇ ਮੁਸੀਬਤ 'ਚ ਹੋਣ। ਮੰਮੀ, ਮੈਨੂੰ ਓਨਾ ਚਿਰ ਚੈਨ ਨਹੀਂ ਮਿਲਣੀ ਜਿੰਨਾ ਚਿਰ ਮੈਨੂੰ ਪਤਾ ਨਹੀਂ ਲੱਗ ਜਾਂਦਾ ਕਿ ਵੀਰਾ ਠੀਕ ਹੈ ਕਿ ਨਹੀਂ।
ਰਮਨ, ਤੂੰ ਤਾਂ ਐਵੇਂ ਹੀ ਘਬਰਾਈ ਜਾਂਦੀ ਆ, ਇਹੋ ਜਿਹਾ ਕੁਛ ਨਹੀਂ ਹੋਇਆ ਹੋਣਾ, ਤੇਰੇ ਮਨ ਦਾ ਹੀ ਵਹਿਮ ਹੈ।
ਸਹੀ ਕਿਹਾ ਮੰਮੀ ਤੁਸੀਂ। ਰਮਨ, ਦਰਅਸਲ ਨਾ ਤੇਰਾ ਧਿਆਨ ਹਰ ਸਮੇਂ ਆਪਣੇ ਵੀਰੇ ਤੇ ਭਾਬੀ 'ਚ ਲੱਗਿਆ ਰਹਿੰਦਾ ਹੈ। ਇਸੇ ਕਰਕੇ ਬੁਰਾ ਸੁਪਨਾ ਆ ਗਿਆ ਹੋਊਗਾ।
ਮੰਨਦੀ ਆ ਭਾਬੀ ਕਿ ਮੇਰਾ ਵੀਰੇ ਤੇ ਭਾਬੀ ਨਾਲ ਬਾਹਲਾ ਪਿਆਰ ਹੈ, ਪਰ ਮੈਨੂੰ ਕਦੇ ਇਹੋ ਜਿਹਾ ਮਾੜਾ ਸੁਪਨਾ ਵੀ ਨਹੀਂ ਆਇਆ ਹੈਗਾ। ਮੰਮੀ, ਤੁਹਾਨੂੰ ਆਪਣੇ ਪੁੱਤ ਦੀ ਜਮਾ ਯਾਦ ਨਹੀਂ ਆਉਂਦੀ ਹੈਗੀ ਕਿ ਉਹ ਕਿਵੇਂ ਹੈ, ਕਿਵੇਂ ਨਹੀਂ?
ਮੰਮੀ ਨੂੰ ਚਾਹੇ ਉਹਨਾਂ ਦੀ ਯਾਦ ਆਵੇ ਜਾਂ ਨਾ ਆਵੇ, ਪਰ ਰਮਨ ਤੂੰ ਧੱਕੇ ਨਾਲ ਜ਼ਰੂਰ ਯਾਦ ਦਵਾ ਦੇਂਗੀ।
ਬੋਲੋ ਨਾ ਮੰਮੀ, ਚੁੱਪੀ ਜੀ ਕਿਉਂ ਵੱਟੀ ਬੈਠੇ ਹੋ? ਤੁਹਾਨੂੰ ਵੀਰੇ ਦੀ ਯਾਦ ਆਉਂਦੀ ਹੈ ਕਿ ਨਹੀਂ?
ਤੂੰ ਮੇਰਾ ਛੱਡ ਰਮਨ, ਤੂੰ ਫੋਨ ਕਰਕੇ ਪੁੱਛ ਲੈ ਜੇ ਤੈਨੂੰ ਯਾਦ ਆਉਂਦੀ ਹੈ ਵੀ ਤੇਰਾ ਵੀਰਾ ਹੈਗਾ ਕਿਵੇਂ ਆ।
ਮੰਮੀ, ਮੈਂ ਤਾਂ ਵੀਰੇ ਨੂੰ ਉਦੋਂ ਦੀ ਫੋਨ ਲਾ ਰਹੀ ਹਾਂ ਜਦੋਂ ਦਾ ਵੀਰੇ ਨੇ ਘਰ ਛੱਡਿਆ, ਪਰ ਵੀਰਾ ਮੇਰਾ ਫੋਨ ਹੀ ਨਹੀਂ ਚੱਕਦਾ ਪਿਆ।
ਹਾਂਜੀ ਮੰਮੀ ਜੀ, ਰਮਨ ਨੇ ਤਾਂ ਰਾਜ ਨੂੰ ਛੱਡ, ਰਾਜ ਦੇ ਦੋਸਤਾਂ ਨੂੰ ਵੀ ਫੋਨ ਕਰਕੇ ਪੁੱਛ ਲਿਆ ਕਿ ਰਾਜ ਹੈਗਾ ਕਿੱਥੇ, ਪਰ ਵਿਚਾਰੀ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ।
ਰਮਨ, ਫੇਰ ਤੂੰ ਆਪਣੀ ਸ਼ੈਲੀ ਭਾਬੀ ਨੂੰ ਫੋਨ ਕਰਕੇ ਪੁੱਛ ਲੈ, ਗਿਆ ਤਾਂ ਉੱਥੇ ਹੀ ਹੋਊਗਾ।
ਮੰਮੀ, ਮੈਂ ਕੀਤਾ ਸੀ ਕੱਲ ਸ਼ੈਲੀ ਭਾਬੀ ਨੂੰ ਵੀ ਫੋਨ, ਪਰ ਭਾਬੀ ਨੇ ਮੇਰਾ ਫੋਨ ਹੀ ਨਹੀਂ ਚੱਕਿਆ।
ਜੇ ਕੱਲ ਫੋਨ ਨਹੀਂ ਚੱਕਿਆ, ਤੂੰ ਅੱਜ ਫੋਨ ਕਰ ਲੈ, ਕੀ ਪਤਾ ਫੋਨ ਚੱਕ ਹੀ ਲਵੇ ਅੱਜ, ਨਾਲੇ ਤੇਰੇ ਨਾ ਮਨ ਦਾ ਵਹਿਮ ਦੂਰ ਹੋ ਜਾਊਗਾ ਕੁੜੇ।
ਇੱਕ ਤਾਂ ਨਾ ਇਹ ਵੀ ਬਾਹਲੇ ਜਿੱਦੀ ਨੇ, ਮਸਾਂ ਟਿਕਾ ਕੇ ਬਿਠਾਇਆ। ਹਜੇ ਤਾਂ ਕਾਹਲ ਲੱਗੀ ਪਈ ਐ ਇਹਨਾਂ ਨੂੰ ਵੀ ਮੈਂ ਕੰਮ ਤੇ ਚਲਿਆ ਜਾਵਾਂ। ਉਹ ਚਲੇ ਜਾਇਓ ਕੰਮ ਤੇ, ਪਹਿਲਾਂ ਇੱਕ ਵਾਰ ਠੀਕ ਤਾਂ ਹੋ ਜਾਓ।
ਹਾਂਜੀ ਮੰਮੀ, ਦੇਖਦੀ ਆ ਮੈਂ ਕਰਕੇ ਫੋਨ।
ਤੇਰੀ ਦਾ ਫੋਨ, ਕੀ ਕਰਾਂ? ਹੈਲੋ।
ਭਾਬੀ, ਸਤਿ ਸ਼੍ਰੀ ਅਕਾਲ ਜੀ। ਕੱਲ ਮੈਂ ਤੁਹਾਨੂੰ ਫੋਨ ਕਰਿਆ ਸੀ, ਨਾ ਤਾਂ ਤੁਸੀਂ ਮੇਰਾ ਫੋਨ ਚੱਕਿਆ ਤੇ ਨਾ ਹੀ ਤੁਸੀਂ ਮੁੜ ਕੇ ਮੈਨੂੰ ਫੋਨ ਕਰਿਆ। ਭਾਬੀ, ਹੁਣ ਜੋ ਮੈਂ ਤੁਹਾਨੂੰ ਪੁੱਛੂੰਗੀ ਨਾ, ਮੈਨੂੰ ਸੱਚ-ਸੱਚ ਦੱਸਿਓ। ਭਾਬੀ, ਅਹ ਰਾਜ ਵੀਰਾ ਤੁਹਾਡੇ ਕੋਲ ਆਇਆ? ਭਾਬੀ, ਚੁੱਪ ਕਿਉਂ ਹੋ ਗਈ? ਬੋਲਦੀ ਕਿਉਂ ਨਹੀਂ? ਵੀਰਾ ਤੇਰੇ ਕੋਲ ਆਇਆ ਹੈ ਕਿ ਨਹੀਂ?
ਹਾਂ ਦੀਦੀ, ਇਹ ਇੱਥੇ ਹੀ ਨੇ। ਦ- ਦਰਅਸਲ ਨਾ ਕੱਲ੍ਹ ਇਹਨਾਂ ਦਾ ਨਾ ਐਕਸੀਡੈਂਟ ਹੋ ਗਿਆ।
ਕੀ ਕਿਹਾ? ਐਕਸੀਡੈਂਟ ਵੀਰੇ ਦਾ?
ਭਾਬੀ, ਐਕਸੀਡੈਂਟ ਕਿਵੇਂ ਹੋ ਗਿਆ ਵੀਰੇ ਦਾ?
ਦੀਦੀ, ਇਹ ਨਾ ਕੱਲ ਸੜਕ ਪਾਰ ਕਰਨ ਲੱਗੇ ਸੀ ਤੇ ਇਹਨਾਂ ਦਾ ਨਾ ਐਕਸੀਡੈਂਟ ਹੋ ਗਿਆ।
ਮੰਮੀ, ਵੀਰੇ ਦਾ ਐਕਸੀਡੈਂਟ ਹੋ ਗਿਆ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੇਰੇ ਹੌਲ ਜੇ ਪਈ ਜਾਂਦੇ ਐ, ਵੀਰਾ ਜ਼ਰੂਰ ਕਿਸੇ ਨਾ ਕਿਸੇ ਮੁਸੀਬਤ 'ਚ ਹੈ।
ਦੀਦੀ, ਤੁਸੀਂ ਰੋਵੋ ਨਾ, ਆਪਣਾ ਮਨ ਨਾ ਖਰਾਬ ਕਰੋ।
ਭਾਬੀ, ਵੀਰੇ ਦੇ ਬਾਹਲੀਆਂ ਸੱਟਾਂ ਤਾਂ ਨਹੀਂ ਵੱਜੀਆਂ? ਠੀਕ ਤਾਂ ਹੈ ਉਹ?
ਘਬਰਾਓ ਨਾ ਦੀਦੀ, ਪਰਮਾਤਮਾ ਨੇ ਨਾ ਇਹਨਾਂ ਨੂੰ ਹੱਥ ਦੇ ਕੇ ਰੱਖ ਲਿਆ। ਬਾਹਲੀਆਂ ਸੱਟਾਂ ਨਹੀਂ ਲੱਗੀਆਂ, ਹਾਂ, ਪਰ ਗੁੱਝੀਆਂ ਸੱਟਾਂ ਜ਼ਰੂਰ ਵੱਜੀਆਂ ਨੇ। ਬਾਂਹ ਦਾ ਮਾਸ ਪਾੜ ਗਿਆ ਇਹਨਾਂ ਦਾ। Hello hello, ਲੈ ਫੋਨ ਹੀ ਕੱਟਤਾ। ਮੈਂ ਹੁਣ ਦੀਦੀ ਨੂੰ ਦੱਸ ਕੇ ਸਹੀ ਕੀਤਾ ਕਿ ਗਲਤ? ਪਰ ਜੇ ਨਾ ਦੱਸਦੀ ਨਾ ਤਾਂ ਦੀਦੀ ਨੇ ਕਹਿਣਾ ਸੀ ਕਿ ਮੈਂ ਉਹਨਾਂ ਤੋਂ ਏਡੀ ਵੱਡੀ ਗੱਲ ਲੁਕੋ ਲਈ। ਪਰ ਜੇ ਹੁਣ ਰਾਜ ਨੂੰ ਪਤਾ ਲੱਗ ਗਿਆ, ਉਹ ਮੈਨੂੰ ਬੋਲੂਗਾ। ਦੇਖੀ ਜਾਊ ਮਨਾ ਕੀ ਬਣਦੀ ਆ।
ਮੰਮੀ, ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋ ਗਿਆ। ਵੀਰੇ ਦਾ ਐਕਸੀਡੈਂਟ ਹੋ ਗਿਆ। ਹੁਣ ਮੰਮੀ, ਮੇਰੇ ਤੋਂ ਨਹੀਂ ਰਿਹਾ ਜਾਂਦਾ, ਚਲੋ ਆਪਾਂ ਵੀਰੇ ਦਾ ਪਤਾ ਲੈ ਕੇ ਆਈਏ।
ਹੈਂ? ਹਾਂ।
ਇੱਕ ਮਿੰਟ, ਇੱਕ ਮਿੰਟ, ਉਹ ਇੰਨੀ ਕਾਹਲ ਨਾ ਕਰੋ। ਰਮਨ ਭੈਣੇ, ਹੌਸਲਾ ਰੱਖ, ਜਜ਼ਬਾਤੀ ਨਾ ਹੋ। ਉਹ ਤੂੰ ਕਿਹੜਾ ਆਪਣੇ ਅੱਖੀਂ ਦੇਖਿਆ ਵੀ ਰਾਜ ਦਾ ਐਕਸੀਡੈਂਟ ਹੋਇਆ, ਕਦੋਂ ਹੋਇਆ, ਕਿੱਥੇ ਹੋਇਆ? ਉਹ ਤੂੰ ਵੀ ਐਵੇਂ ਸੈਲੀ ਦੀਆਂ ਗੱਲਾਂ ਤੇ ਯਕੀਨ ਕਰ ਬੈਠੀ।
ਹੱਦ ਆ ਭਾਬੀ ਤੇਰੀ। ਸ਼ੈਲੀ ਭਾਬੀ ਰਾਜ ਵੀਰੇ ਲਈ ਝੂਠ ਥੋੜੀ ਬੋਲੂਗੀ ਕਿ ਉਹਦਾ ਐਕਸੀਡੈਂਟ ਹੋ ਗਿਆ। ਮੰਮੀ, ਤੁਸੀਂ ਛੱਡੋ ਭਾਬੀ ਨੂੰ, ਚਲੋ ਆਪਾਂ ਵੀਰੇ ਦਾ ਪਤਾ ਲੈ ਕੇ ਆਈਏ।
ਮੰਮੀ, ਹੁਣ ਤੁਸੀਂ ਕਿਤੇ ਰਮਨ ਦੀਆਂ ਗੱਲਾਂ 'ਚ ਨਾ ਆ ਜਿਓ, ਮੈਨੂੰ ਤਾਂ ਇਹ ਸਭ ਕੁਝ ਪਖੰਡ ਲੱਗਦਾ ਹੈ।
ਇਹ ਕੀ ਕਹਿ ਰਹੀ ਹੈ ਤੂੰ ਬਲਜੀਤ? ਉਹਨਾਂ ਨੂੰ ਝੂਠ ਬੋਲਣ ਦੀ ਕੀ ਲੋੜ ਪਈ ਹੈ?
ਮੰਮੀ, ਤੁਸੀਂ ਨਾ ਮੇਰੀ ਗੱਲ ਨੂੰ ਸਮਝੋ, ਇਹਦੇ ਵਿੱਚ ਨਾ ਉਹਨਾਂ ਦੀ ਕੋਈ ਚਾਲ ਹੈ। ਉਹਨਾਂ ਨੂੰ ਐ ਹੈ ਵੀ ਤੁਸੀਂ ਐਕਸੀਡੈਂਟ ਦਾ ਸੁਣੋਗੇ ਤੇ ਭੱਜੇ ਆਓਗੇ ਤੇ ਉਹਨਾਂ ਤੇ ਤਰਸ ਖਾ ਕੇ ਉਹਨਾਂ ਨੂੰ ਘਰ ਵਾਪਸ ਲੈ ਆਓਗੇ।
ਉਹ ਭਾਬੀ ਸ਼ਰਮ ਕਰ, ਆ ਮੁਸੀਬਤ ਦੇ ਟਾਈਮ 'ਚ ਵੀ ਨਾ ਤੂੰ ਆਪਣੇ ਗੰਦੇ ਦਿਮਾਗ ਦੇ ਘੋੜੇ ਭਜਾਉਣੋਂ ਨਹੀਂ ਹਟਦੀ। ਮੰਮੀ, ਬਲਜੀਤ ਭਾਬੀ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦੀ, ਪਰ ਤੁਸੀਂ ਤਾਂ ਨਾ ਆਪਣੇ ਖੂਨ ਦਾ ਪਾਣੀ ਬਣਾਓ ਕਿ ਕੱਲ੍ਹ ਨੂੰ ਰਿਸ਼ਤਿਆਂ ਨਾਲ ਨਜ਼ਰ ਮਿਲਾਉਣ ਜੋਗੇ ਵੀ ਨਾ ਰਹੋ।
ਨਾ ਹੁਣ ਤੂੰ ਮੈਨੂੰ ਮੱਤਾਂ ਦੇਵੇਂਗੀ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਜਿਵੇਂ ਮੈਨੂੰ ਕਾਸੇ ਦਾ ਪਤਾ ਹੀ ਨਹੀਂ।
ਉਹੀ ਤਾਂ ਮੰਮੀ, ਐਵੇਂ ਭੈਣ ਜੀ ਸੋਨੂੰ ਵਾਧੂ ਦੀਆਂ ਮੱਤਾਂ ਦੇਣ ਲੱਗੇ ਹੋਏ ਨੇ। ਮੈਨੂੰ ਤਾਂ ਨਾ ਭੈਣ ਜੀ ਵੀ ਉਹਨਾਂ ਦੇ ਨਾਲ ਹੀ ਰਲੇ ਲੱਗਦੇ ਨੇ। ਇਹਨਾਂ ਸਾਰਿਆਂ ਨੂੰ ਐ ਐ ਵੀ ਐ ਤਾਂ ਮੰਮੀ ਨੇ ਮੰਨਣਾ ਨਹੀਂ, ਜੇ ਉਹ ਡਰਾਉਣ ਵਾਲੀ ਗੱਲ ਕਰਨਗੇ ਤਾਂ ਮੰਮੀ ਮੰਨ ਜੂਗੀ।
ਬੱਸ ਕਰ ਭਾਬੀ, ਕਿਸੇ ਚੀਜ਼ ਦੀ ਹੱਦ ਹੁੰਦੀ ਐ। ਨਾਲੇ ਮੁਸੀਬਤ ਮੇਰੇ ਭਰਾ ਤੇ ਆਈ ਐ, ਉਹਨਾਂ ਨੇ ਕੋਈ ਡਰਾਉਣ ਡਰੂਣ ਵਾਲੀ ਗੱਲ ਨਹੀਂ ਕੀਤੀ। ਜੇ ਇਹੀ ਮੁਸੀਬਤ ਤੇਰੇ ਭਰਾ ਤੇ ਆਈ ਹੁੰਦੀ ਫੇਰ ਫੇਰ ਤੂੰ ਕੀ ਕਰਦੀ?
ਰਮਨ, ਆਪਣੀ ਹੱਦ 'ਚ ਰਹਿ। ਤੂੰ ਮੇਰੇ ਭਰਾ ਤੱਕ ਕਿਵੇਂ ਪਹੁੰਚ ਰਹੀ ਆ? ਡਰਾਮੇ ਨਾ ਤੇਰਾ ਭਰਾ ਕਰਦਾ, ਮੇਰਾ ਨਹੀਂ। ਉਹ ਵੀ ਮੰਮੀ ਦੀਆਂ ਨਜ਼ਰਾਂ 'ਚ ਚੰਗਾ ਬਣਨ ਲਈ, ਤੇ ਉਹ ਚੰਗਾ ਬਣਨ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ।
ਬਲਜੀਤ, ਚੁੱਪ ਕਰ ਤੂੰ। ਜੇ ਮੈਂ ਤੁਹਾਨੂੰ ਕੁਝ ਕਹਿ ਨਹੀਂ ਰਹੀ, ਤੁਸੀਂ ਟੁੱਟੇ ਹੋਏ ਛਿੱਤਰ ਵਾਂਗੂ ਅੱਗੇ ਅੱਗੇ ਵਧੀ ਜਾਂਦੀ ਹੋ।
ਫੇਰ ਮੰਮੀ ਤੁਸੀਂ ਦੀਦੀ ਨੂੰ ਵੀ ਚੁੱਪ ਕਰਵਾ ਲਓ, ਕਿਵੇਂ ਤੁਹਾਡੇ ਸਾਹਮਣੇ ਮੇਰੇ ਪੇਕਿਆਂ ਤੱਕ ਜਾਂਦੀ ਐ।
ਭਾਬੀ ਤੂੰ ਕਿਹੜਾ ਘੱਟ ਐ, ਤੂੰ ਵੀ ਮੇਰੇ ਪੇਕੇ ਪਰਿਵਾਰ ਨੂੰ ਤੋੜਨ ਤੇ ਤੁਲੀ ਹੋਈ ਐ, ਨਾਲੇ ਕਿਸੇ ਹੱਦ ਤੱਕ ਤੋੜ ਵੀ ਚੁੱਕੀ ਐ।
ਦੇਖ ਲਓ ਮੰਮੀ ਕਿਵੇਂ ਡਰਾਮਾ ਕਰ ਰਹੀ ਐ ਇਹ, ਕਿਵੇਂ ਤੁਹਾਡੇ ਸਾਹਮਣੇ ਮੇਰੇ ਤੇ ਇਲਜ਼ਾਮ ਤੇ ਇਲਜ਼ਾਮ ਸਿੱਟੀ ਜਾਂਦੀ ਐ। ਉਹ ਮੇਰੇ ਕਰਕੇ ਨਹੀਂ, ਤੇਰੇ ਭਰਾ ਭਰਜਾਈ ਕਰਕੇ ਘਰ ਟੁੱਟਿਆ ਇਹ।
ਰਹਿਣ ਦੇ ਨੀ ਬਲਜੀਤ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ, ਤੂੰ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀ। ਤੂੰ ਨਾ ਸਿਰਫ ਹਜੇ ਨਾ ਮੇਰੇ ਮੁੰਡੇ ਕਰਕੇ ਬਚੀ ਹੋਈ ਐ, ਜਿੱਦੇ ਮੇਰੇ ਮੁੰਡੇ ਨੇ ਕਹਿ ਦੇਣਾ ਉਦੀ ਘਰੋਂ ਕੱਢ ਦੂੰ ਤੈਨੂੰ।
ਮੰਮੀ ਜੀ, ਹੁਣ ਮੈਂ ਕਿੰਨੀ ਕੁ ਵਾਰ ਆਪਣੀਆਂ ਗਲਤੀਆਂ ਦੀ ਮਾਫੀ ਮੰਗਾਂ? ਜੇ ਤੁਸੀਂ ਮੈਨੂੰ ਮਾਫ ਕਰ ਦੋਗੇ ਨਾ, ਫਿਰ ਇਹ ਵੀ ਮੈਨੂੰ ਮਾਫ ਕਰ ਦੇਣਗੇ। ਤੁਹਾਨੂੰ ਪਤਾ ਹੈ ਨਾ ਮੰਮੀ, ਇਸ ਘਰ 'ਚ ਮੈਂ ਤੁਹਾਡਾ ਸਭ ਤੋਂ ਵੱਧ ਕਰਦੀ ਆ, ਤੇ ਮੈਨੂੰ ਪਤਾ ਹੈ ਮੇਰੇ ਤੋਂ ਗਲਤੀ ਹੋਈ ਆ, ਤੇ ਉਸ ਗਲਤੀ ਦੀ ਮੈਂ ਤੁਹਾਡੇ ਤੋਂ ਮਾਫੀ ਵੀ ਮੰਗ ਰਹੀ ਆ। ਨਾਲੇ ਮੰਮੀ, ਮੈਂ ਤਾਂ ਇਹ ਪਹਿਲੀ ਵਾਰ ਗਲਤੀ ਕੀਤੀ ਆ, ਰਾਜ ਨੇ ਤਾਂ ਕਿੰਨੀ ਵਾਰੀ ਗਲਤੀ ਕੀਤੀ ਆ, ਤੁਸੀਂ ਉਹਨੂੰ ਉਦੋਂ ਮਾਫ ਕਰ ਦਿੰਦੇ ਸੀ, ਤੇ ਮੇਰੀ ਵੀ ਇਹ ਪਹਿਲੀ ਤੇ ਆਖਰੀ ਗਲਤੀ ਸਮਝ ਕੇ ਮਾਫ ਕਰ ਦਿਓ ਨਾ ਪਲੀਜ਼। ਮੰਮੀ, ਮੈਨੂੰ ਘਰੋਂ ਨਾ ਕੱਢਿਓ, ਮੇਰਾ ਤੁਹਾਡੇ ਸਿਵਾ ਹੈ ਹੀ ਕੌਣ?
ਲੈ ਲੱਗ ਗਈ ਮੰਮੀ ਇਹ ਤਾਂ ਤੁਹਾਨੂੰ ਮਸਕੇ ਲਾਉਣ। ਚੱਲ ਛੱਡ, ਮੈਂ ਤੋਂ ਕੀ ਲੈਣਾ। ਤੁਸੀਂ ਮੈਨੂੰ ਦੱਸੋ, ਤੁਸੀਂ ਮੇਰੇ ਨਾਲ ਚੱਲੋਗੇ ਵੀਰੇ ਦਾ ਪਤਾ ਲੈਣ ਕਿ ਨਹੀਂ?
ਨਾ, ਮੈਂ ਨਹੀਂ ਜਾਂਦੀ।
ਮੰਮੀ, ਵੀਰੇ ਦੀ ਐਕਸੀਡੈਂਟ ਦੀ ਖਬਰ ਸੁਣ ਕੇ ਤੁਸੀਂ ਕਿਵੇਂ ਰਹਿ ਸਕਦੇ ਹੋ ਉਹਦਾ ਪਤਾ ਲਏ ਤੋਂ ਬਿਨਾਂ?
ਰਹਿ ਤਾਂ ਨਹੀਂ ਸਕਦੀ, ਪਰ ਕੀ ਪਤਾ ਬਲਜੀਤ ਦੀ ਗੱਲ ਸੱਚ ਹੋਵੇ ਤੇ ਸ਼ੈਲੀ ਝੂਠ ਬੋਲਦੀ ਹੋਵੇ, ਤੇ ਮੈਂ ਉਹਨਾਂ ਤੇ ਤਰਸ ਖਾ ਕੇ ਘਰੇ ਲਿਆਉਂਗੀ ਤੇ ਰਾਜ ਦਾ ਬਣਦਾ ਹਿੱਸਾ ਉਹਨਾਂ ਨੂੰ ਦੇ ਦੂੰਗੀ। ਨਾ ਰਮਨ, ਹੁਣ ਜਿਹੜਾ ਮੈਨੇ ਫੈਸਲਾ ਲੈ ਲਿਆ ਨਾ, ਉਹ ਤੇ ਮੈਂ ਖਰੀ ਉਤਰੂੰਗੀ, ਚਾਹੇ ਮੇਰੀ ਗੱਲ ਕਿਸੇ ਦੇ ਗਿੱਟੇ ਲੱਗੇ ਚਾਹੇ ਗੋਡੇ ਲੱਗੇ।
ਮੰਨ ਗਏ ਮੰਮੀ ਤੁਹਾਨੂੰ, ਤੁਸੀਂ ਤਾਂ ਨਾ ਪੱਥਰ ਤੇ ਲਕੀਰ ਖਿੱਚਤੀ। ਹੁਣ ਤਾਂ ਰਮਨ ਭੈਣ ਜੀ ਚਾਹ ਕੇ ਵੀ ਕੁਛ ਨਹੀਂ ਕਰ ਸਕਦੀ।
ਬਸ ਕਰ ਭਾਬੀ, ਆ ਬੰਨੇ ਤੇਰੇ ਮੂਹਰੇ ਹੱਥ, ਤੁਰ ਜਾ ਇੱਥੋਂ। ਵੈਸੇ ਉਹ ਚੰਗਾ ਹੀ ਹੋਇਆ ਜਿਹੜਾ ਮੇਰੇ ਨਾਲ ਕੋਈ ਜਾ ਨਹੀਂ ਰਿਹਾ। ਤੁਹਾਡੀਆਂ ਇਹ ਹਰਕਤਾਂ ਦੇਖ ਕੇ, ਇਹ ਰੂਪ ਦੇਖ ਕੇ ਮੇਰੇ ਤੋਂ ਨਹੀਂ ਸਹਿ ਹੋ ਰਿਹਾ, ਉਹ ਵੀਰਾ ਕਿਵੇਂ ਸਹਿੰਦਾ? ਉਹ ਮੈਂ ਹੈਰਾਨ ਆ ਇਹਨਾਂ ਤੇ, ਕਿਸੇ ਦੀ ਦੁੱਖ ਤਕਲੀਫ ਦੇਖ ਕੇ, ਐਨੇ ਮਾੜੇ ਹਾਲਾਤ ਦੇਖ ਕੇ ਕਠੋਰ ਤੋਂ ਕਠੋਰ ਦਿਲ ਵੀ ਪਿਘਲ ਜਾਂਦਾ ਹੈ, ਪਰ ਇਹ ਨਹੀਂ ਪਿਘਲੀਆਂ।